ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀ ਨੁਕਰੀ ਬਛੇਰੀ ਲੈ ਕੇ ਆਏ ਆ, ਚੰਗੀ ਬਲੱਡ ਲਾਈਨ ਦੀ ਆ। ਕੀ ਮੁੱਲ ਕਰਦੇ ਆ ਮਾਲਕ ਵੀਰ, ਕਿਹੜਾ ਏਰੀਆ, ਕਿੰਨੀ ਉਮਰ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਆਪਾਂ ਬਛੇਰੀ ਬਾਰੇ। ਸਤਾਰਾਂ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਬਾਲ ਭੌਰੀਆਂ ਦੀ ਕਲੀਅਰ ਆ। ਨੂਰੇ ਬਾਕਰਪੁਰ ਵਾਲੇ ਦੀ ਪੋਤੀ ਆ। ਬਾਈ ਵਰਗਿਆਂ ਨੇ ਨੀਲੀ ਚੰਬੀ ਘੋੜੀ ਲਈ ਸੀ, ਸਾਢੇ ਇਕਾਹਠ ਇੰਚ ਹਾਈਟ ਆ ਘੋੜੀ ਦੀ, ਉਸ ਘੋੜੀ ਦੀ ਬੱਚੀ ਆ ਇਹ। ਤੇ ਉਦੋਂ ਬਾਈ ਵਰਗਿਆਂ ਨੂੰ ਕਹਿ ਕੇ ਦਿੱਤੀ ਸੀ ਕਿ ਨੂਰੇ ਦੇ ਬੱਚੇ ਤੋਂ ਮੇਟ ਕਰਵਾਈ ਹੋਈ ਆ, ਸੂਈ ਬਾਈ ਵਰਗਿਆਂ ਕੋਲੇ ਆ ਕੇ ਆ। ਤੇ ਏਰੀਆ ਬਾਈ ਵਰਗਿਆਂ ਦਾ ਹੈਗਾ ਸਮਾਣਾ। ਮੁੱਲ ਮਾਲਕ ਵੀਰ ਕਰਦੇ ਆ ਦੋ ਲੱਖ ਵੀਹ ਹਜ਼ਾਰ। ਆਉਣ ਵਾਲੇ ਸਮੇਂ 'ਚ ਬਹੁਤ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਬੇਲ ਬਣਤਰ ਬਹੁਤ ਸੋਹਣੀ ਆ, ਕੰਨ ਕਨੌਤੀ ਬਹੁਤ ਸੋਹਣੀ ਲੱਗੀ ਹੋਈ ਆ, ਹੱਡਾਂ ਪੈਰਾਂ ਦੀ ਮਜ਼ਬੂਤ ਘੋੜੀ ਬਣੂਗੀ। ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਲੈਣ ਲਈ ਬਾਈ ਨਾਲ ਕਰ ਲਿਓ ਸੰਪਰਕ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।